ਸਹੁਰਿਆਂ ਘਰ ਜਾ ਕੇ ਤੇ ਕੰਮ ਕਰਨਾ ਹੀ ਹੁੰਦਾ ਆ।
ਵਿਹਲੇ ਵੀ ਕਿਹੜਾ ਬੈਠਾ ਜਾਂਦਾ ਵਾ। ਜੇ ਕਿਤੇ ਮੇਰੀ ਵੀ ਭੈਣ ਹੁੰਦੀ ਨਾ, ਤੇ ਮੈਨੂੰ ਵੀ ਪਤਾ ਹੁੰਦਾ, ਮੈਂ ਨਾ ਝੱਟ ਖਿਝ ਜਾਨੀ ਆ। ਜੇ ਉਹ ਹੁੰਦੀ ਨਾ ਮੇਰੇ ਕੋਲ, ਅਸੀਂ ਫਿਰ ਖਿਜਿਆ ਨਹੀਂ ਕਰਨਾ।
ਮੈਨੂੰ ਸੱਚੀ ਇੰਨੀ ਬੜੀ ਖੁਸ਼ੀ ਆ ਕਿ ਤੁਸੀਂ ਅੱਜ ਪਿਆਰ ਨਾਲ ਇੰਨਾ ਬੁਲਾਉਂਦੇ ਆ। ਤੇ ਕੋਈ ਨਹੀਂ, ਜੇ ਕਿਤੇ ਗੁੱਸਾ ਚੜ੍ਹ ਵੀ ਜਾਂਦਾ ਹੁੰਦਾ ਨਾ, ਤੇ ਭੈਣ ਸਮਝ ਕੇ ਕੱਢ ਲਿਆ ਕਰੋ।
ਉਹ ਇਹਦੇ ਮਨ 'ਚ ਪਤਾ ਕੀ ਆ ਵੀ ਅਸੀਂ ਰੁਪਿੰਦਰ ਨੂੰ ਨਾ ਘੱਲਦੇ ਤੇ ਫਿਰ ਆਪਣੇ ਨੰਬਰ ਬਣਾਉਂਦਾ ਉੱਥੇ ਸੰਦੀਪ ਦੇ ਸਾਹਮਣੇ ਤੇ ਉਹਦੀ ਮੰਮੀ ਸਾਹਮਣੇ ਵੀ ਮੇਰੇ ਕਰਕੇ ਨਹੀਂ ਉਹਨਾਂ ਘੱਲੀ ਰੁਪਿੰਦਰ।
ਲੈ। ਮੈਨੂੰ ਪਤਾ ਸੀ ਭਾਜੀ ਇੱਥੇ ਹੋਣੇ ਆ, ਮੈਂ ਤਾਂ ਇੱਧਰ ਹੀ ਆ ਗਿਆ।
ਹੋਰ ਦਲਜੀਤ?
ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਹਾਂ, ਵਧੀਆ। ਮੈਂ ਤਾਂ ਕਹਿੰਦਾ ਸੀ ਘਰ ਚੱਲਦੇ ਆ ਯਾਰ।
ਉਹ ਨਹੀਂ ਨਹੀਂ ਭਾਜੀ, ਮੈਂ ਤਾਂ ਤੁਹਾਨੂੰ ਕਹਤਾ ਸੀ ਤੁਸੀਂ ਹਵੇਲੀ ਰਹੋ, ਮੈਂ ਆਉਣਾ ਵਾ।
ਹੋਰ ਘਰ ਠੀਕ ਠਾਕ?
ਵਧੀਆ ਵਧੀਆ। ਘਰ ਤਾਂ ਤੁਹਾਨੂੰ ਪਤਾ ਹੀ ਆ ਕੀ ਚੱਲਣ ਡਿਆ ਵਾ।
ਕੀ ਕਰਨਾ ਫਿਰ ਦਲਜੀਤ ਸਿਆਂ, ਜਿੱਦਾਂ ਮਾਲਕ ਦੀ ਮਰਜ਼ੀ ਹੋਵੇ, ਜਾਂ ਤੇ ਫਿਰ ਉਹਨਾਂ ਨੂੰ ਵੀ ਥੋੜ੍ਹੀ ਬਹੁਤੀ ਸੋਝੀ ਹੋਵੇ ਨਾ, ਕੁੜੀ ਨੂੰ ਘੱਲ ਦੇਣ ਆਪ ਹੀ, ਤੇ ਫਿਰ ਗੱਲ ਬਣਦੀ ਆ। ਹੁਣ ਉਹ ਇਹ ਗੱਲ ਨੂੰ ਸੋਚਦੇ ਨਹੀਂ, ਉੱਥੇ ਬੰਦਾ ਕੀ ਕਰੇ ਫਿਰ ਯਾਰ?
ਉਹ ਭਾਜੀ, ਜੋ ਮਰਜ਼ੀ ਹੋ ਜੇ, ਮੈਂ ਨਹੀਂ ਉਹਨੂੰ ਲੈਣ ਜਾਣਾ। ਇਹਨਾਂ ਦੇ ਟੱਬਰ ਨੂੰ ਕਿਤੇ ਅਕਲ ਮੌਤ ਹੈ ਹੀ ਨਹੀਂ ਮਾੜੀ ਮੋਟੀ ਵੀ, ਵੀ ਕਿੱਦਾਂ ਕਿਸੇ ਨਾਲ ਗੱਲ ਕਰਨੀ ਆ, ਵੀ ਕੁੜੀ ਨੂੰ ਸਮਝਾਓ ਕਿਤੇ ਵੀ ਆਪਣੇ ਘਰ ਜਾ, ਉੱਥੇ ਰਹਿ, ਆਪਣੀ ਸੱਸ ਨੂੰ ਵੇਖ ਕਿਤੇ। ਇਹ ਚੀਜ਼ ਕਿਤੇ ਹੈ ਹੀ ਨਹੀਂ ਆ, ਬਸ ਪੈਸੇ ਦਾ ਹੀ ਉਹ, ਗੱਡੀ ਘਰ ਆ ਜੇ, ਆਹ ਕਰ ਲਈਏ, ਉਹ ਕਰ ਲਈਏ, ਇਹੋ ਕੰਮ ਹੀ ਓ ਬਸ।
ਗੱਲ ਤੇਰੀ ਦਲਜੀਤ ਠੀਕ ਆ। ਜਦੋਂ ਦਾ ਰੁਪਿੰਦਰ ਦਾ ਵਿਆਹ ਹੋਇਆ ਨੀ, ਜਿੰਨੀ ਵਾਰੀ ਅਸੀਂ ਉੱਥੇ ਗਏ ਆ ਤੇ ਸੰਦੀਪ ਉੱਥੇ। ਦੱਸ, ਉਹਨੂੰ ਤੁਸੀਂ ਆਪ ਨਹੀਂ ਕਹਿੰਦੇ ਵੀ ਕੁੜੀਏ ਜਾ ਆਪਣੇ ਘਰ ਬਹਿ ਤੂੰ ਜਾ ਕੇ?
ਉਹ ਇੰਨੀ ਅਕਲ ਮੌਤ ਹੈ ਹੀ ਨਹੀਂ ਆ ਭਾਜੀ। ਉਹ ਤੁਸੀਂ ਵੀ ਨਾ ਬੜੀ ਵੱਡੀ ਗਲਤੀ ਕਰ ਲਈ ਆ ਰੁਪਿੰਦਰ ਨੂੰ ਉੱਥੇ ਭੇਜ ਕੇ। ਮੈਂ ਉਧਰੋਂ ਤਲਾਕ ਦੇ ਪੇਪਰ ਬਣਾਉਣ ਡਿਆ ਵਾਂ, ਤੁਸੀਂ ਉੱਥੇ ਆਹ ਕੰਮ ਕਰ ਲਿਆ ਵਾ।
ਉਹ ਅਸੀਂ ਦਲਜੀਤ ਕੀ ਕਰਦੇ, ਜਦੋਂ ਹੁਣ ਉਹ ਆਪ ਆ ਗਏ ਲੈਣ ਵਾਸਤੇ, ਨਾਲੇ ਲਵਲੀ ਵੀ ਫੋਨ ਤੇ ਫੋਨ ਕਰਨ ਡਿਆ ਸੀ ਜੋਬਨ ਨੂੰ।
ਉਹ ਜਦੋਂ ਤੁਹਾਨੂੰ ਮੈਂ ਕਿਹਾ ਸੀ ਵੀ ਮੇਰੀ ਗੱਲ ਮੰਨ ਲਓ, ਜੋਬਨ ਨਾਲ ਮੇਰੀ ਗੱਲ ਹੋਈ ਆ, ਉਹਨੇ ਕਿਤੇ ਮੰਨੀ ਆ ਮੇਰੀ ਗੱਲ? ਕੁੜੀ ਉੱਥੇ ਭੇਜਤੀ ਆ, ਕੱਲ ਨੂੰ ਕੋਈ ਗੱਲ ਹੋ ਗਈ, ਕੌਣ ਜ਼ਿੰਮੇਵਾਰ ਆ?
ਉਹ ਤਾਂ ਚੱਲ ਤੇਰੀ ਗੱਲ ਠੀਕ ਆ, ਪਰ ਅਸੀਂ ਵੀ ਮਜਬੂਰ ਸੀ, ਅਸੀਂ ਕੀ ਕਰਦੇ ਯਾਰ?
ਤੁਸੀਂ ਮੇਰੀਆਂ ਗੱਲਾਂ ਤੇ ਗੌਰ ਨਹੀਂ ਨਾ ਕਰਦੇ, ਤੁਸੀਂ ਪਛਤਾਉਣਾ ਹੀ ਹੋ, ਵੇਖ ਲਓ ਸਾਰੇ ਟੱਬਰ ਨੇ ਇੱਕ ਵਾਰੀ। ਨਾ ਜੋਬਨ ਨੇ ਮੇਰੀ ਗੱਲ ਮੰਨੀ ਆ ਤੇ ਨਾ ਤੁਸੀਂ ਮੰਨਣ ਡੇ ਹੋ।
ਉਹ ਕੀ ਕਰਦੇ ਦਲਜੀਤ, ਰਿਸ਼ਤੇਦਾਰੀ 'ਚ ਨਾ ਬੰਦਾ ਫਸ ਜਾਂਦਾ ਵਾ, ਜਵਾਬ ਦੇਣਾ ਔਖਾ ਹੋ ਜਾਂਦਾ। ਤੇ ਜੋਬਨ ਨਾਲੇ ਉਡੀਕਦਾ ਰਿਹਾ ਤੁਹਾਡਾ ਫੋਨ, ਤੇ ਤੁਸੀਂ ਫੋਨ ਹੀ ਨਹੀਂ ਕੀਤਾ।
ਉਹ ਭਾਜੀ, ਮੈਂ ਬਿਜੀ ਸੀ, ਤਲਾਕ ਦੇ ਪੇਪਰ ਬਣਾਉਣ ਡਿਆ ਸੀ, ਇਹ ਮੈਂ ਜੋਬਨ ਨੂੰ ਵੀ ਦੱਸਿਆ ਵਾ। ਤੇ ਮੇਰੀ ਗੱਲ ਸੁਣੋ, ਤੁਸੀਂ ਫਸ ਜਾਣਾ ਹੀ ਹੋ ਬਾਜੋ ਅਜੇ ਵੀ, ਤੁਸੀਂ ਮੇਰੀ ਗੱਲ ਨਹੀਂ ਹੋ ਮੰਨਣ ਡੇ। ਜੇ ਨਹੀਂ ਇਦਾਂ ਤੇ ਕੋਈ ਗੱਲ ਨਹੀਂ, ਤੁਸੀਂ ਆਪਣਾ ਕੰਮ ਕਰੀ ਜਾਓ ਤੇ ਮੈਂ ਆਪਣਾ ਕੰਮ ਕਰੀ ਜਾਣਾ ਫਿਰ, ਹੋਰ ਕੀ ਕਰਨਾ ਫਿਰ। ਮੈਂ ਤਾਂ ਤੁਹਾਨੂੰ ਕਹਿਣ ਡਿਆ ਸੀ, ਜੇ ਤੁਸੀਂ ਕੁੜੀ ਨਾ ਨਾ ਘੱਲਦੇ, ਇਧਰੋਂ ਮੈਂ ਤਲਾਕ ਦੇ ਪੇਪਰ ਲਾ ਦੇਣੇ ਸੀ, ਉਧਰੋਂ ਤੁਸੀਂ ਕੁੜੀ ਨਹੀਂ ਘੱਲਣੀ, ਤੇ ਉਹਨਾਂ ਨੇ ਨਾ ਸਾਡੇ ਤਰਲੇ ਮਾਰਨੇ ਸੀ। ਬਾਕੀ ਤੁਸੀਂ ਆਪਣੀ ਮਰਜ਼ੀ ਵੇਖ ਲਓ। ਚਲੋ ਠੀਕ ਆ ਫਿਰ, ਮੈਂ ਚੱਲਦਾ। ਚੰਗਾ ਭਾਜੀ।
ਮੈਂ ਤੇ ਕਹਿੰਦਾ ਦਲਜੀਤ ਘਰ ਚੱਲੀਏ, ਚਾਹ ਪਾਣੀ ਪੀ ਕੇ।
ਨਹੀਂ ਨਹੀਂ, ਚਾਹ ਪਾਣੀ ਨਹੀਂ ਪੀਣਾ ਮੈਂ। ਵੇਖ ਲਿਓ, ਠੀਕ ਆ, ਗੌਰ ਕਰ ਲਿਓ ਕਿਤੇ ਮੇਰੀ ਗੱਲ ਤੇ।
ਚਲੋ ਠੀਕ ਆ।
ਮੈਨੂੰ ਇਹ ਵੀ ਨਾ ਆਪਣੇ ਮਤਲਬ ਨੂੰ ਪਿਆ ਤੇ ਵਿੱਚ ਸਾਨੂੰ ਘੜੀਸਣ ਡਿਆ ਕਿ ਕੁੜੀ ਨਾ ਤੁਸੀਂ ਭੇਜਿਓ। ਦੱਸ, ਜੇ ਤੂੰ ਤਲਾਕ ਦੇਣਾ ਉਹਨਾਂ ਨੂੰ ਦੇ, ਸਾਨੂੰ ਕਿਉਂ ਕਹਿਣ ਡਿਆ ਯਾਰ ਤੂੰ?
ਭਾਜੀ, ਮੇਰੇ ਵੱਲ ਵੀ ਆਇਆ ਸੀਗਾ ਦਲਜੀਤ ਤੇ ਮੈਨੂੰ ਵੀ ਵਾਹਵਾ ਗੱਲਾਂ ਬਾਤਾਂ ਕਰਦਾ ਸੀ। ਹੁਣ ਵੇਖੋ, ਇੱਕ ਗੱਲ ਵਾ ਵੀ ਤਲਾਕ ਦੇਣਾ ਨਾ ਦੇਣਾ ਇਹ ਤੇਰੀ ਮਰਜ਼ੀ ਆ। ਸਾਨੂੰ ਬੰਦਾ ਪੁੱਛੇ ਕਿਉਂ ਇਹ ਗੱਲ ਚ ਲਿਆਉਣ ਡਿਆ? ਅਸੀਂ ਇਹਦੀ ਗੱਲ ਚ ਆ ਗਏ ਨਾ ਤੇ ਕੱਲ ਨੂੰ ਇਹਨਾਂ ਦਾ ਸਭ ਕੁਝ ਠੀਕ ਹੋ ਜਾਣਾ ਆਪਸ 'ਚ ਤੇ ਬੁਰੇ ਅਸੀਂ ਬਣ ਜਾਣਾ ਵਾ। ਹਾਂ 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 ਨਾਲੇ ਮੈਂ ਕਿਹਾ ਤੁਸੀਂ ਪਹਿਲਾਂ ਫੋਨ ਨਹੀਂ ਕੀਤਾ, ਕੋਈ ਗੱਲ ਨਹੀਂ ਬਾਤ ਨਹੀਂ। ਹੁਣ ਮੈਂ ਕਿਹਾ ਸਾਰਾ ਕੁਝ ਠੀਕ ਹੋ ਗਿਆ ਵਾ, ਅਸੀਂ ਕੁੜੀ ਘੱਲਤੀ ਆ ਤੇ ਮੈਂ ਕਿਹਾ ਤੁਸੀਂ ਆ ਗਏ ਜੇ। ਆਹੋ। ਨਹੀਂ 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 ਨਹੀਂ, ਇਹ ਤਾਂ ਕੰਮ ਹੋਣਾ ਹੀ ਨਹੀਂਗਾ। ਆਹ ਉਹ ਇਹ ਥੋੜੀ ਇਹਦੇ ਮਗਰ ਲੱਗ ਕੇ ਦੱਸ, ਉਹ ਇਹ ਆਪਣੇ ਲਾਲਚ ਨੂੰ ਪਿਆ ਵਾ। ਹਾਂ, ਵੀ ਅਸੀਂ ਕੁੜੀ ਨਾ ਘੱਲਦੇ, ਉਧਰੋਂ ਵੀ ਕੇਸ ਲਾ ਦਿੰਦਾ ਤੇ ਇਹਦੀ ਲੱਤ ਉੱਤੇ ਹੋ ਜਾਂਦੀ ਤੇ ਕਹਿੰਦਾ ਵੀ ਮੈਂ ਜੋ ਬਣਾਉਣ ਡੱਕਿਆ। ਆਹ ਅਸੀਂ ਇਹ ਗੱਲ ਚੋਂ ਕੀ ਲੈਣਾ? ਹਾਂ, ਨਹੀਂ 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 ਨਹੀਂ, ਮੈਂ ਫੋਨ ਹੁਣੇ ਕਰ ਦੇਣਾ ਰੁਪਿੰਦਰ ਨੂੰ। ਨਾ ਨਾ, ਮੈਂ ਸਮਝਾ ਦੇਣਾ ਰੁਪਿੰਦਰ ਨੂੰ। ਹਾਂ, ਨਹੀਂ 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 ਕਰਦੀ ਗੱਲ ਕੋਈ, ਏਡੀ ਨਹੀਂ ਗੱਲ ਯਾਰ, ਸਮਝੂਗੀ ਗੱਲ, ਕੋਈ ਗੱਲ ਨਹੀਂ। ਹਾਂ ਚਲ, ਹਾਂ ਹਾਂ, ਮੈਂ ਦੱਸ ਦੂੰਗਾ ਫੋਨ ਕਰਕੇ। ਠੀਕ ਹੈ ਭਾਜੀ, ਠੀਕ ਹੈ, ਓਕੇ।
ਕਿਹਦਾ ਫੋਨ ਆਉਣ ਡਿਆ?
ਫੋਨ ਕਿਹਦਾ ਆਉਣਾ ਵਾ, ਮੁਖਤਿਆਰ ਭਾਜੀ ਫੋਨ ਕਰਨ ਡੇ।
ਅੱਛਾ।
ਕਹਿਣ ਡੇ ਸੀਗੇ ਵੀ ਦਲਜੀਤ ਮੇਰੇ ਕੋਲ ਆਇਆ ਸੀ ਤੇ ਕਹਿਣ ਡਿਆ ਸੀਗਾ ਵੀ ਤੁਸੀਂ ਕੁੜੀ ਨਹੀਂ ਘੱਲਣੀ, ਇਹ ਉਹਨਾਂ ਨੂੰ ਸਬਕ ਸਿਖਾਉਣਾ ਸੀਗਾ। ਮੈਂ ਕਿਹਾ ਭਰਾ, ਇੰਨੀਆਂ ਵੱਡੀਆਂ ਵੱਡੀਆਂ ਗੱਲਾਂ ਸਾਡੇ ਕੋਲ ਨਹੀਂ ਹੁੰਦੀਆਂ। ਮੈਂ ਤੁਹਾਨੂੰ ਦੱਸਿਆ ਸੀ ਨਾ, ਇੱਧਰ ਵੀ ਆਇਆ ਸੀਗਾ।
ਆਹੋ, ਇਹ ਤੇ ਹਾਂਜੀ।
ਤੇ ਮੈਂ ਕਰਤੀ ਨਾ, ਤੇ ਹੁਣ ਮੁਖਤਿਆਰ ਭਾਜੀ ਵੱਲ ਗਿਆ ਸੀ ਵੀ ਖਰੇ ਉਹ ਰੁਪਿੰਦਰ ਨੂੰ ਵਾਪਸ ਲੈ ਆਉਣਗੇ। ਮੈਂ ਕਿਹਾ ਯਾਰ, ਜਦੋਂ ਸਭ ਕੁਝ ਠੀਕ ਕਰਨ ਡੇ ਆ, ਹੁਣ ਸਾਡੇ ਨਾਲ ਕੋਈ ਮਾੜੀ ਨਹੀਂ ਕੀਤੀ, ਚੰਗੀ ਨਹੀਂ ਕੀਤੀ, ਵਧੀਆ ਕੁੜੀ ਨੂੰ ਰੱਖਣ ਡੇ ਤਾਂ ਅਸੀਂ ਕਾਹਨੀ ਗੱਲ ਕਰਨੀ।
ਹੂੰ। ਆਹੋ, ਇਹ ਤੇ ਗੱਲ ਹੈਗੀ ਆ। ਡਰ ਤੇ ਉਦੋਂ ਹੀਗਾ ਜਦੋਂ ਉਹ ਗੱਲਾਂ ਕਰਦੇ ਸੀ। ਹੁਣ ਰੁਪਿੰਦਰ ਮੂੰਹੋਂ ਕਹਿੰਦੀ ਸਾਰਾ ਕੁਝ ਠੀਕ ਠਾਕ ਵਾ ਤੇ ਬਾਕੀ ਵੇਖੋ।
ਉਹ ਨਹੀਂ, ਨਾਲੇ ਜਿੱਦਣ ਦੀ ਗਈ ਆ ਰੁਪਿੰਦਰ ਹਨਾ, ਅਗਲੇ ਕੰਮ ਸਾਰਾ ਕਰਨ ਡੇ ਆ। ਕਹਿੰਦੀ ਮੈਨੂੰ ਕੰਮ ਵੀ ਨਹੀਂ ਕਰਨ ਦਿੰਦੇ, ਆਪ ਹੀ ਕਹਿੰਦੀ ਤਕਰੀਬਨ ਸਾਰਾ ਕੰਮ ਕਰਦੇ ਆ ਤੇ ਮੈਂ ਕਹਿੰਦੀ ਥੋੜੀ ਬਹੁਤੀ ਸਫਾਈ ਸਫੂਈ ਕਰਾ ਦਿੰਦੀ ਆ। ਤੇ ਮੈਂ ਕਿਹਾ ਜੇ ਸਭ ਕੁਝ ਤੇਰਾ ਠੀਕ ਵਾ ਤਾਂ ਤੂੰ ਵੀ ਗੱਲ ਨਾ ਕਰੀ ਕੋਈ,
ਆਹ ਨਹੀਂ ਨਹੀਂ, ਆਪ ਕਿਉਂ ਗੱਲ ਕਰਨੀ।
ਹਨਾ।
ਇਹ ਆ ਵੀ ਕਿਸੇ ਦਿਨ ਜਾ ਕੇ ਨਾ ਸਗੋਂ ਫੇਰਾ ਮਾਰ ਆਓ।
ਹਾਂ, ਉਹ ਯਾਰ ਇਹਦੇ ਮਨ 'ਚ ਪਤਾ ਕੀ ਦਲਜੀਤ ਦੇ, ਵੀ ਅਸੀਂ ਰੁਪਿੰਦਰ ਨੂੰ ਨਾ ਘੱਲਦੇ ਤੇ ਫਿਰ ਆਪਣੇ ਨੰਬਰ ਬਣਾਉਂਦਾ ਉੱਥੇ ਸੰਦੀਪ ਦੇ ਸਾਹਮਣੇ ਤੇ ਉਹਦੀ ਮੰਮੀ ਸਾਹਮਣੇ ਵੀ ਮੇਰੇ ਕਰਕੇ ਨਹੀਂ ਉਹਨਾਂ ਘੱਲੀ ਰੁਪਿੰਦਰ, ਹਨਾ। ਤੇ ਫਿਰ ਉਹਦੇ ਤਰਲੇ ਮਰਾਉਂਦਾ। ਯਾਰ ਤੁਹਾਡੀ ਗੱਲ ਹੋਊਗੀ ਜੋ ਹੋਊਗੀ ਉਹਨਾਂ ਦੇ ਨਾਲ, ਸਾਨੂੰ ਕੀ। ਨਾਲੇ ਬੰਦਾ ਪੁੱਛੇ ਵੀ ਜਦੋਂ ਤੂੰ ਸੰਦੀਪ ਤੇ ਹੱਥ ਚੁੱਕਿਆ, ਗੱਲਾਂ ਬਾਤਾਂ ਉੱਥੇ ਵੱਧ ਘੱਟ ਕੀਤੀਆਂ, ਤੂੰ ਸਾਨੂੰ ਪੁੱਛ ਕੇ ਕੀਤੀਆਂ? ਹੁਣ ਸਾਡੇ ਤੋਂ ਕਿਉਂ ਉਮੀਦ ਰੱਖਦਾ ਏ, ਹਨਾ?
ਚੱਲ ਕੋਈ ਗੱਲ ਨਹੀਂ, ਤੁਸੀਂ ਨਾ ਵੱਧ ਘੱਟ ਗੱਲ ਕਰਿਓ। ਸਾਨੂੰ ਕਿਸੇ ਦੀ ਵੀ ਲੋੜ ਪੈ ਸਕਦੀ ਹੈ। ਅਜੇ ਤੇ ਸਾਰਾ ਕੁਝ ਠੀਕ ਠਾਕ ਵਾ।
ਉਹ ਨਹੀਂ ਨਹੀਂ, ਵੱਧ ਘੱਟ ਤੇ ਕੀਤੀ ਕੋਈ ਨਹੀਂ ਆ। ਭਾਜੀ ਵੀ ਕਹਿੰਦੇ ਮੈਂ ਵੀ ਕੋਈ ਮਾੜੀ ਚੰਗੀ ਨਹੀਂ ਕੀਤੀ ਉਹਨੂੰ, ਸਿਰਫ ਇਹੋ ਗੱਲ ਕਹੀ ਆ ਵੀ ਯਾਰ ਹੁਣ ਸਾਨੂੰ ਘੱਲਣੀ ਪੈਣੀ ਸੀ ਕੁੜੀ, ਹਨਾ।
ਹੂੰ ਹੂੰ।
ਤੇ ਕੋਈ ਗੱਲ ਨਹੀਂ, ਜੇ ਹੁਣ ਮੈਨੂੰ ਫੋਨ ਆਏਗਾ ਤਾਂ ਮੈਂ ਕਹੂੰਗਾ ਭਰਾ ਤੁਸੀਂ ਕਰੋ, ਕੋਈ ਗੱਲ ਨਹੀਂ, ਜਿੱਦਾਂ ਕੰਮ ਕਰਨਾ ਸੀ ਤੁਹਾਡੇ ਨਾਲ ਹੀ ਆ, ਕੋਈ ਗੱਲ ਨੀ।
ਕੋਈ ਗੱਲ ਨਹੀਂ, ਤੁਸੀਂ ਨਾ ਐਵੇਂ ਬਹੁਤੀ ਫਿਕਰ ਕਰੋ।
ਹਨਾ। ਹਾਂ,
ਬਾਕੀ ਆਪਣੇ ਵੱਲੋਂ ਨਾ ਕੋਈ ਜਵਾਬ ਦਿਓ, ਪਤਾ ਨਹੀਂ ਹੁੰਦਾ ਕਦੋਂ ਕਿਹਦੀ ਲੋੜ ਪੈ ਜਾਣੀ।
ਨਹੀਂ ਨਹੀਂ, ਜਵਾਬ ਕਾਹਦਾ ਦੇਣਾ ਵਾ। ਹੂੰ।
ਨੀ ਸੰਦੀਪ, ਇੱਥੇ ਬਹਿ ਹਾਂ, ਮੇਰੀ ਗੱਲ ਸੁਣ ਜਰੀ ਕਾ।
ਕੀ ਗੱਲ ਹੋਈ ਮੰਮੀ ਹੁਣ?
ਗੱਲ ਕੀ ਹੋਣੀ ਆ, ਉਹ ਨਾ ਬਾਹਰ ਬਹਿ ਕੇ ਤੇ ਕੰਮ ਕਰਨ ਡਈ ਆ, ਤੇ ਤੂੰ ਵੀ ਜਾ। ਭਰਮਾਈ ਦਾ ਹੁੰਦਾ ਅਗਲੇ ਬੰਦੇ ਨੂੰ, ਆਪਣੀਆਂ ਗੱਲਾਂ ਵਿੱਚ ਲਿਆਈਦਾ ਹੁੰਦਾ ਵਾ ਵੀ ਅਸੀਂ ਭੈਣਾਂ ਭੈਣਾਂ ਬਣ ਕੇ ਹੀ ਰਵਾਂਗੇ।
ਮੰਮੀ, ਮੇਰੇ ਕੋ ਨਹੀਂ ਹੁੰਦੇ ਕੰਮ, ਉਹਨੂੰ ਕੀ ਗੱਲ ਵਾ, ਕਰ ਨਹੀਂ ਸਕਦੀ ਉਹ?
ਹਾਏ ਹਾਏ, ਕੰਮ ਤੋਂ ਕਰ ਲੂਗੀ, ਲਾਗੇ ਬਹਿ ਵੀ ਨਹੀਂ ਸਕਦੀ।
ਲੜਨ ਨੂੰ ਤੇ ਬੜੀ ਸ਼ੇਰ ਵਾ ਉਹ।
ਤੇਰੀ ਆਦਤ ਹੈ ਹੋਈ ਰਹੀ ਬਸ, ਤੂੰ ਨਾ ਸੁਧਰੀ। ਜੇ ਤੇਰੀ ਮਾਂ ਸਮਝਾਉਣ ਡਈ ਆ ਤਾਂ ਮਾਂ ਦੇ ਆਖੇ ਲੱਗ ਜਾ।
ਮੰਮੀ, ਮੇਰੇ ਕੋ ਨਹੀਂ ਮੁੱਚ ਮੁੱਚ ਕੀਤਾ ਜਾਂਦਾ, ਠੀਕ ਆ ਨਾ? ਇਹ ਤੁਹਾਨੂੰ ਹੀ ਕਰਨਾ ਆਉਂਦਾ, ਤੁਸੀਂ ਚੱਲ ਜਾਓ।
ਤੂੰ ਵੀ ਸਿੱਖ, ਮੁੱਚ ਮੁੱਚ ਕਰਨਾ ਹੀ ਪੈਂਦਾ ਹੁੰਦਾ ਵਾ। ਇੱਥੇ ਤਾਂ ਭਰਜਾਈ ਨੂੰ ਕਰਨਾ ਪੈਣ ਡਿਆ ਨਾ, ਤੇ ਜਦ ਸਹੁਰੇ ਗਏ ਤਾਂ ਸੱਸ ਨੂੰ ਵੀ ਕਰਨਾ ਪੈਣਾ ਵਾ।
ਮੰਮੀ, ਮੈਂ ਸਹੁਰੇ ਜਾਣਾ ਹੀ ਨਹੀਂ ਜਦੋਂ।
ਚੱਲ ਨਹੀਂ ਜਾਣਾ ਨਾ ਤਾਂ ਨਾ ਜਾ, ਜਿਹੜੀ ਤੈਨੂੰ ਮੈਂ ਗੱਲ ਕਹਿਣ ਡਈ ਆ ਨਾ, ਉਹ ਤੇ ਅਸਰ ਕਰ।
ਮੰਮੀ, ਤੁਸੀਂ ਮੇਰੇ ਪਿੱਛੇ ਹੀ ਪੈ ਜਾਂਦੇ ਬਸ।
ਨਹੀਂ, ਪਿੱਛੇ ਕਾਹਦਾ ਪਈ ਆ? ਤੈਨੂੰ ਇੰਨੀ ਗੱਲ ਹੀ ਮੈਂ ਕਹੀ ਆ ਨਾ ਵੀ ਜਾ ਕੇ ਤੇ ਭਰਜਾਈ ਭਰਜਾਈ ਕਰ, ਤੇਰੀਆਂ ਗੱਲਾਂ ਵਿੱਚ ਆ ਜੂਗੀ ਉਹ, ਤੁਹਾਡਾ ਕੰਮ ਸੌਰ ਜੂਗਾ।
ਉਹ ਮੇਰੀ ਨਹੀਂ ਕੁਝ ਵੀ ਲੱਗਦੀ ਹੈਗੀ, ਠੀਕ ਆ ਨਾ? ਤੇ ਨਾ ਹੀ ਮੈਂ ਜਾਣਾ ਵਾ।
ਇੱਕੋ ਗੱਲ ਹੀ ਕਰੀ ਜਾਣ ਡਈ, ਜਾਣਾ ਕਿਉਂ ਨਹੀਂਗਾ? ਚੱਲ ਜੇ ਉਹ ਨਹੀਂ ਤੇਰੀ ਕੁਝ ਲੱਗਦੀ, ਮੈਂ ਤਾਂ ਕੁਝ ਲੱਗਦੀ ਆ ਕਿ ਨਹੀਂ? ਮੇਰੀ ਗੱਲ ਵੀ ਨਹੀਂ ਮੰਨਣੀ ਤੂੰ?
ਮੰਮੀ, ਸਿਰਫ ਤੁਹਾਡੇ ਕਹਿਣ ਤੇ ਚੱਲੀ ਆ ਮੈਂ। ਜੇ ਉਹ ਮੈਨੂੰ ਕਹਿੰਦੀ ਨਾ ਮੇਰੇ ਨਾਲ ਕੰਮ ਕਰਵਾ, ਤੇ ਫਿਰ ਨਹੀਂ ਸੀ ਮੈਂ ਜਾਣਾ।
ਲੈ ਦੱਸ, ਕਿੱਦਾਂ ਦੀਆਂ ਗੱਲਾਂ ਕਹਿਣ ਡਈ ਆ। ਕੰਮ ਕਿੰਨਾ ਕੁ ਵਾ ਉੱਥੇ?
ਮੰਮੀ, ਮੈਨੂੰ ਚੰਗੀ ਨਹੀਂ ਲੱਗਦੀ, ਮੇਰਾ ਤਾਂ ਸ਼ਕਲ ਵੇਖਣ ਨੂੰ ਜੀ ਨਹੀਂ ਕਰਦਾ ਉਹਦਾ।
ਹੁਣ ਭਾਵੇਂ ਚੰਗੀ ਆ ਤੇ ਭਾਵੇਂ ਮਾੜੀ ਆ, ਗਲ ਪਿਆ ਢੋਲ ਤੇ ਵਜਾਉਣਾ ਹੀ ਪੈਣਾ ਵਾ, ਭਾਵੇਂ ਰੋਂਦੇ ਵਜਾਈਏ ਤੇ ਭਾਵੇਂ ਹੱਸਦੇ ਵਜਾਈਏ।
ਜਦੋਂ ਉਹ ਗੱਲਾਂ ਕਰਦੀ ਆ ਨਾ, ਮੈਨੂੰ ਤੇ ਉਦੋਂ ਬੜੀ ਬੁਰੀ ਲੱਗਦੀ ਆ।
ਤੇ ਚੰਗੀ ਕਿਹਨੂੰ ਲੱਗਦੀ ਆ? ਹੁਣ ਜਦੋਂ ਘਰ ਵਿੱਚ ਟਾਈਮ ਕੱਢਣਾ ਹੋਵੇ ਨਾ, ਫਿਰ ਕੰਨਾਂ ਕੇਸਲ ਮਾਰ ਕੇ ਕੱਢਣਾ ਹੀ ਪੈਂਦਾ ਵਾ।
ਮੰਮੀ, ਹਜੇ ਉਹਨੇ ਪਤਾ ਨਹੀਂ ਕੋਈ ਚੀਜ਼ ਲਿਆਉਣੀ ਆ ਜਾਂ ਨਹੀਂ ਲਿਆਉਣੀ, ਤੁਸੀਂ ਪਤਾ ਨਹੀਂ ਮੇਰੇ ਕੋਲ ਕੀ ਕੀ ਕਰਵਾਉਣਾ ਵਾ। ਸਿਰਫ ਮੈਂ ਤੁਹਾਡਾ ਕਰਕੇ ਜਾਣ ਲੱਗੀ ਆ, ਉਦਾਂ ਨਹੀਂ ਜਾਣਾ।
ਪੁੱਤ, ਥੋੜਾ ਟਾਈਮ ਹੀ ਆ, ਔਖਾ ਸੌਖਾ ਕੱਢ ਲਾ। ਇੱਕ ਵਾਰ ਸਾਡਾ ਕੰਮ ਸਿਰੇ ਲੱਗ ਗਿਆ ਨਾ, ਫੇਰ ਇਹਨੂੰ ਕਿੰਨੇ ਪੁੱਛਣਾ ਵਾ? ਘਰ ਵਿੱਚ ਹੋਵੇ ਜਾਂ ਨਾ ਹੋਵੇ, ਇੱਕ ਬਰਾਬਰ ਹੀ ਹੋਣਾ ਇਹਨੇ।
ਮੰਮੀ, ਜਿਹੜਾ ਵੀ ਕੰਮ ਕਰਨਾ ਨਾ, ਛੇਤੀ ਕਰੋ, ਮੇਰੇ ਕੋਲ ਨਹੀਂ ਗੁਲਾਮੀ ਹੁੰਦੀ।
ਆ ਚੰਗਾ ਜਾ, ਹੁਣ ਤੇ ਕਰਾ ਜਾ ਕੇ, ਬਾਅਦ ਦਾ ਬਾਅਦ ਚ ਵੇਖੀ ਜਾਊ। ਇਹ ਕਿਹੜੀ ਘੱਟ ਵਾ, ਇਹਨੂੰ ਵੀ ਮਾੜਾ ਜਿਹਾ ਕਹਿ ਦੋ ਨਾ, ਤੜਫਣ ਡੈ ਪੈਂਦੀ ਆ। ਕੰਮ ਤਾਂ ਉਹਨੇ ਕਰਨਾ ਵਾ, ਜਾ ਕੇ ਲਾਗੇ ਬਹਿ ਹੀ ਜਾ। ਉਹਨੂੰ ਇੰਨਾ ਹੋਊਗਾ ਮੇਰੇ ਲਾਗੇ ਬੈਠੀ ਆਣ ਕੇ। ਜੇ ਕੱਲੀ ਨੂੰ ਫਾਹੇ ਦੇ ਛੱਡਿਆ ਨਾ, ਤੇ ਕਹਿਣਾ ਆਪ ਮਾਵਾਂ ਧੀਆਂ ਅੰਦਰ ਬੈਠੀਆਂ ਵਾ ਤੇ ਮੈਨੂੰ ਕੰਮ ਕਰਨ ਡਿਆ ਵਾ।
ਦਾਲ ਚੱਲ ਬਣ ਜਾਣੀ ਆ, ਪਿਆਜ਼ ਕੱਟ ਕੇ ਤੇ ਰੱਖ ਲਾਂ, ਤੜਕਾ ਲਾਉਣ ਵਾਲੀ ਬਣਾਂਗੇ ਮੁੜ ਕੇ।
ਭਾਬੀ, ਕੀ ਕਰਨ ਲੱਗੇ ਸੀ?
ਕੁਛ ਨਹੀਂ, ਆਜੋ ਦੀਦੀ, ਕਰਨਾ ਕੀ ਆ, ਦਾਲ ਧਰ ਕੇ ਆਈ ਸੀ ਤੇ ਮੈਂ ਕਿਹਾ ਚੱਲ ਤੜਕਾ ਵੀ ਕੱਟ ਕੇ ਰੱਖ ਲਾਂ।
ਇੱਧਰ ਕਰੋ। ਮੈਂ ਕੱਟ ਲੈਣੀ ਆਪੇ, ਦੇ ਦਿਓ ਮੈਨੂੰ।
ਓਹੋ, ਮੈਂ ਕਰ ਲੈਨੀ ਆ। ਕਿਉਂ?
ਉਹ ਕੋਈ ਗੱਲ ਨਹੀਂ, ਕੱਟਦੀ ਆ ਮੈਂ, ਲਿਆਓ ਫੜਾਓ, ਕੋਈ ਗੱਲ ਨਹੀਂ।
ਉਹ ਦੀਦੀ, ਮੇਰੇ ਤਾਂ ਹੁਣ ਹੱਥ ਹੋਏ ਹੀ ਗੰਦੇ, ਤੁਸੀਂ ਕੱਲ ਹੀ ਡੇ ਆ ਕਰਨ।
ਫਿਰ ਕੀ ਹੋ ਚੱਲਿਆ ਵਾ? ਜਦੋਂ ਕੋਈ ਕੰਮ ਕਰਦੇ ਹੁੰਦੇ ਨਾ ਤੇ ਮੈਨੂੰ ਵੀ ਦੱਸ ਦਿਆ ਕਰੋ, ਰਲ ਮਿਲ ਕੇ ਆਪਾਂ ਕਰ ਲਿਆ ਕਰਾਂਗੇ।
ਚਲੋ ਕੰਮ ਕਿੰਨਾ ਕੁ ਹੁੰਦਾ ਆ, ਮੈਂ ਸੋਚਿਆ ਚੱਲ ਦਾਲ ਰੱਖੀ ਆ ਉੱਪਰ ਤੇ ਤੜਕਾ ਕੱਟ ਲੈਣਾ ਸੀ ਤੇ ਝੱਟ ਕੰਮ ਨਿਬੜ ਜਾਣਾ ਸੀ।
ਭਾਬੀ, ਮੈਨੂੰ ਵੀ ਆਵਾਜ਼ ਮਾਰ ਲਿਆ ਕਰੋ ਜਦੋਂ ਤੁਸੀਂ ਬਾਹਰ ਬਹਿੰਦੇ ਹੁੰਦੇ ਆ, ਮੈਂ ਵੀ ਨਾ ਇਕੱਲੀ ਬੋਰ ਹੋ ਜਾਂਦੀ ਅੰਦਰ।
ਚੱਲ ਦੀਦੀ, ਮੈਂ ਤੇ ਇਹ ਸੋਚਦੀ ਆ ਵੀ ਚੱਲ ਕੀ ਕਰਨਾ ਆ, ਪੇਕੇ ਤੁਸੀਂ ਆਏ ਆ, ਮਜ਼ੇ ਨਾਲ ਰਹੋ ਸਗੋਂ, ਸਹੁਰਿਆਂ ਘਰ ਜਾ ਕੇ ਤੇ ਕੰਮ ਕਰਨਾ ਹੀ ਹੁੰਦਾ ਆ।
ਵਿਹਲੇ ਵੀ ਕਿਹੜਾ ਬੈਠਾ ਜਾਂਦਾ ਵਾ। ਜੇ ਕਿਤੇ ਮੇਰੀ ਵੀ ਭੈਣ ਹੁੰਦੀ ਨਾ ਤੇ ਮੈਨੂੰ ਵੀ ਪਤਾ ਹੁੰਦਾ, ਮੈਂ ਨਾ ਝੱਟ ਖਿੱਝ ਜਾਂਦੀ ਆ। ਜੇ ਉਹ ਹੁੰਦੀ ਨਾ ਮੇਰੇ ਕੋਲ, ਅਸੀਂ ਫਿਰ ਖਿਜਿਆ ਨਹੀਂ ਕਰਨਾ ਤੇ ਮੇਰੀ ਵੀ ਆਦਤ ਬਣ ਜਾਣੀ ਸੀ ਕਿ ਚੱਲ ਮੇਰੀ ਵੀ ਭੈਣ ਹੈਗੀ ਆ।
ਚੱਲ ਕੋਈ ਗੱਲ ਨਹੀਂ ਆ ਦੀਦੀ, ਮੈਂ ਵੀ ਤੇ ਤੇਰੀ ਭੈਣਾਂ ਵਰਗੀ ਆ। ਜੇ ਮੇਰੇ ਨਾਲ ਬੋਲ ਪੈਂਦੇ ਆ ਤੇ ਫਿਰ ਕੀ ਆ, ਸਮਝ ਲਓ ਕਿ ਭੈਣ ਨਾਲ ਹੀ ਬੋਲਣ ਦੀ ਆ।
ਚੱਲ ਭਾਬੀ, ਅੱਜ ਮੇਰਾ ਦਿਲ ਖੁਸ਼ ਕਰ ਦਿੱਤਾ ਤੁਸੀਂ।
ਚੱਲ ਨਾ ਏਦਾਂ ਹੀ ਖੁਸ਼ ਹੋ ਕੇ ਰਿਹਾ ਕਰੋ। ਚੱਲ ਏਦਾਂ ਬੰਦਾ ਬਵੇ, ਗੱਲਾਂ ਬਾਤਾਂ ਮਾਰੇ, ਆਪੇ ਮਨ ਹੋਰ ਦਾ ਹੋਰ ਹੋ ਜਾਂਦਾ ਆ। ਤੇ ਜੇ ਖਿਜੇ ਵੀ ਇੱਕ ਦੂਜੇ ਨੂੰ ਪਈ ਜਾਵਾਂਗੇ ਤੇ ਤਾਂ ਵੀ ਕੀ ਆ, ਕਿਸੇ ਦਾ ਮੂੰਹ ਇਹਨੂੰ ਤੇ ਕਿਸੇ ਦਾ ਉਹਨੂੰ।
ਚਲੋ ਭਾਬੀ।
ਚੱਲ ਇਹ ਆ ਕਿ ਬੰਦਾ ਰਲ ਮਿਲ ਕੇ ਰਵੇ ਨਾ, ਉਹਦੇ ਨਾਲ ਦੀ ਰੀਸ ਨਹੀਂ ਆ। ਹੁਣ ਤੁਸੀਂ ਜੇ ਕਹਿੰਦੇ ਆ ਨਾ ਕਿ ਮੇਰੀ ਭੈਣ ਹੈ ਨਹੀਂ ਆ, ਤੇ ਮੇਰੇ ਵੀ ਕਿਹੜੀ ਪਿੰਡ ਭੈਣ ਵਾ, ਆਪਾਂ ਨਾ ਦੋਵੇਂ ਭੈਣਾਂ ਭੈਣਾਂ ਬਣ ਕੇ ਰਵਾਂਗੀਆਂ, ਠੀਕ ਵਾ ਨਾ?
ਹੋਰ ਕੀ, ਆਪਾਂ ਭੈਣਾਂ ਭੈਣਾਂ ਹੀ ਆ। ਜੇ ਕੋਈ ਦਿੱਕਤ ਹੁੰਦੀ ਹੁੰਦੀ ਆ ਤੇ ਮੈਨੂੰ ਦੱਸਿਆ ਕਰੋ। ਕੋਈ ਗੱਲ ਨਹੀਂ, ਘਰਾਂ 'ਚ 100 ਗੱਲਾਂ ਹੋ ਜਾਂਦੀਆਂ ਵਾ। ਪਿੱਛੇ ਜੋ ਗੱਲਾਂ ਹੋ ਗਈਆਂ ਨਾ, ਉਹਨਾਂ ਨੂੰ ਭੁੱਲ ਜਾਓ ਹੁਣ।
ਚੱਲ ਕੋਈ ਗੱਲ ਨਹੀਂ ਆ ਦੀਦੀ, ਜੇ ਬੰਦੇ ਦਾ ਮਨ ਬਦਲ ਜੇ ਨਾ ਤੇ ਆਪ ਨੂੰ ਬਦਲ ਜਾਣਾ ਚਾਹੀਦਾ ਵਾ। ਮੈਨੂੰ ਸੱਚੀ ਇੰਨੀ ਬੜੀ ਖੁਸ਼ੀ ਆ ਕਿ ਤੁਸੀਂ ਅੱਜ ਪਿਆਰ ਨਾਲ ਇੰਨਾ ਬੁਲਾਉਂਦੇ ਆ। ਤੇ ਕੋਈ ਨਹੀਂ, ਜੇ ਕਿਤੇ ਗੁੱਸਾ ਚੜ ਵੀ ਜਾਂਦਾ ਹੁੰਦਾ ਨਾ ਤੇ ਭੈਣ ਸਮਝ ਕੇ ਕੱਢ ਲਿਆ ਕਰੋ। ਚੱਲ ਦੀਦੀ, ਤੁਹਾਡੇ ਹੱਥ ਕੱਟਦਿਆਂ ਕੱਟਦਿਆਂ ਨਾ ਮੈਂ ਦਾਲ ਵੇਖ ਆਵਾਂ ਕਿ ਥੱਲੇ ਨਾ ਲੱਗ ਜੇ।
ਚਲੋ ਕੋਈ ਗੱਲ ਨਹੀਂ, ਤੁਸੀਂ ਵੇਖ ਆਓ।
ਹਾਂ, ਤੇ ਜੇ ਹੋ ਜਾਊਗਾ ਨਾ ਤੇ ਲੈ ਆਇਓ, ਫਿਰ ਮੈਂ ਤੜਕਾ ਲਾ ਲੂੰਗੀ।
ਠੀਕ ਆ। ਕੋਈ ਗੱਲ ਨਹੀਂ, ਗੁੱਸਾ ਤੇਰੇ ਤੇ ਹੀ ਕੱਢਣਾ ਵਾ, ਹੋਰ ਕਿਹਦੇ ਤੇ ਕੱਢਣਾ ਵਾ? ਵੇਖੀ ਜਾ ਅੱਗੇ ਅੱਗੇ ਬਣਦਾ ਕੀ ਤੇਰੇ ਨਾਲ।
ਰੁਪਿੰਦਰ, ਸਫਾਈ ਹੋਣ ਡਈ ਆ?
ਹਾਂਜੀ, ਆ ਜਾਓ ਮੰਮੀ।
ਤੇ ਸੰਦੀਪ ਨੂੰ ਕਹਿ ਦੇਣਾ ਸੀ, ਤੇਰੇ ਨਾਲ ਕਰਵਾ ਦਿੰਦੀ।
ਕੋਈ ਗੱਲ ਨਹੀਂ। ਫਿਰ ਕੀ ਆ ਅੰਮੀ, ਇੰਨਾ ਕੁ ਤੇ ਕਰਨਾ ਹੀ ਚਾਹੀਦਾ ਵਾ, ਉਹ ਵੀ ਵਿਚਾਰੇ ਇਕੱਲੇ ਕੀ ਕਰਨ।
ਚੱਲ ਜਿਹੜਾ ਵੀ ਕੰਮ ਹੁੰਦਾ ਨਾ, ਦੋਵੇਂ ਜਣੀਆਂ ਰਲ ਮਿਲ ਕੇ ਕਰ ਲਿਆ ਕਰੋ।
ਮੰਮੀ, ਮੈਂ ਤਾਂ ਸੋਚਿਆ ਵੀ ਚੱਲ ਦੀਦੀ ਤੜਕਾ ਲਾਉਣ ਦੇ ਸੀ। ਪਹਿਲਾਂ ਮੈਂ ਦਾਲ ਧਰੀ ਸੀ ਤੇ ਉਹ ਆਖਣ ਦੇ ਸੀ ਕਿ ਲਿਆ ਮੈਂ ਤੜਕਾ ਕੱਟਦੀ, ਉਹ ਕੱਟਣ ਡੈ ਪਏ। ਫਿਰ ਮੈਂ ਚੱਲ ਲਾਉਣੀ ਆ, ਉਹਨਾਂ ਨੇ ਉਹ ਵੀ ਨੀ ਲਾਉਣ ਦਿੱਤਾ। ਤੇ ਫਿਰ ਆ ਕੇ ਮੈਂ ਚੱਲ ਅੰਦਰ ਮਾੜੀ ਮੋਟੀ ਸਫਾਈ ਕਰ ਲੈਣੀ ਆ, ਤੇ ਉਹ ਲੱਗ ਪਈ ਕਰਨ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਉਹ ਵੀ ਕਰਦੀ ਹੁੰਦੀ ਨਾ ਕੰਮ ਤਾਂ ਕਰ ਲੈਂਦਿਆ ਕਰ, ਵਧੀਆ ਗੱਲ ਵਾ।
ਨਹੀਂ ਚਲੋ ਮੰਮੀ, ਕੰਮ ਦੀ ਨਹੀਂ ਕੋਈ ਗੱਲ ਹੈਗੀ, ਬਸ ਇਹ ਆ ਕਿ ਬੰਦਾ ਐ ਖੁਸ਼ ਰਵੇ ਨਾ। ਕਿਤੇ ਅੱਜ ਦੀਦੀ ਇੰਨੇ ਵਧੀਆ ਮੇਰੇ ਨਾਲ ਹੀ ਨਾ ਕਿ ਜਿਹੜੀ ਕੋਈ ਗੱਲ ਨਹੀਂ ਕਰਨ ਵਾਲੀ।
ਉਹੀ ਤਾਂ ਗੱਲ ਵਾ, ਸਾਰਾ ਪਰਿਵਾਰ ਨਾ ਠੀਕ ਠਾਕ ਹੋਵੇ ਨਾ ਤੇ ਦਿਨ ਵੀ ਵਧੀਆ ਲੰਘ ਜਾਂਦਾ ਵਾ।
ਹਾਂਜੀ।
ਜਦੋਂ ਮੂੰਹ ਵੱਟੇ ਹੁੰਦੇ ਆ ਨਾ, ਟਾਈਮ ਪਾਸ ਨਹੀਂ ਹੁੰਦਾ ਘਰ ਦੇ ਵਿੱਚ।
ਉਹੀ ਨਾ, ਚੱਲ ਇਹ ਵੀ ਹੁਣ ਮੇਰੇ ਲਾਗੇ ਬੈਠੇ ਸੀ, ਦੋ ਚਾਰ ਗੱਲਾਂ ਕੀਤੀਆਂ ਵਾ, ਉਹਨਾਂ ਨੇ ਆਪਣੀ ਦੱਸੀ, ਮੈਂ ਆਪਣੀ ਦੱਸੀ, ਇੰਨੇ ਨਾਲ ਹੀ ਚਲੋ ਇੱਕ ਦੂਜੇ ਦੀ ਗੱਲ ਦਾ ਪਤਾ ਲੱਗ ਜਾਂਦਾ ਵਾ ਨਾ।
ਹੋਰ ਕੀ ਆ।
ਤੇ ਚੱਲ ਜਦੋਂ ਕਿਤੇ ਗੱਲਬਾਤ ਹੋ ਵੀ ਜਾਂਦੀ ਹੈ ਕਿਸੇ ਵੇਲੇ, ਉਹ ਵੀ ਚਲੋ ਬੰਦਾ ਇੱਕ ਦੂਜੇ ਨਾਲ ਕਰੇ ਤਾਂ ਫਿਰ ਹੀ ਪਤਾ ਲੱਗਦਾ ਆ।
ਆਹੋ, ਜਿੱਥੇ ਦੋ ਭਾਂਡੇ ਆ ਖੜਕ ਪੈਂਦੇ ਆ, ਏਡੀ ਗੱਲ ਨੀ ਗੀ। ਇਹ ਨੀ ਵੀ ਸਾਡੇ ਘਰ ਹੀ ਆ, ਲਾਂਭੇ ਸਾਂਭੇ ਵੀ ਇਦਾਂ ਹੀ ਹੁੰਦਾ ਵਾ।
ਹਾਂਜੀ।
ਕਈ ਲੋਕੀ ਢੱਕਣ ਢੱਕ ਲੈਂਦੇ ਆ ਤੇ ਕਈਆਂ ਦੇ ਨੰਗੇ ਹੋ ਜਾਂਦੇ ਆ।
ਨਹੀਂ ਨਹੀਂ, ਕੋਈ ਨਹੀਂ। ਨਹੀਂ ਨਹੀਂ, ਕੋਈ ਗੱਲ ਨਹੀਂ ਅੰਮੀ।
ਆਹੋ।
ਮੈਂ ਤਾਂ ਕਦੀ ਇਹ ਗੱਲ ਦਾ ਗੁੱਸਾ ਕੀਤਾ ਹੀ ਨਹੀਂ ਜੇ ਇਹ ਗੱਲਬਾਤ ਹੋ ਵੀ ਜਾਂਦੀ ਸੀ ਤੇ।
ਨਹੀਂ ਨਹੀਂ, ਗੁੱਸਾ ਕਿਉਂ ਕਰਨਾ ਪੁੱਤ, ਦੋਵੇਂ ਜਾਣੀਆਂ ਤੁਸੀਂ ਹੈਗੀਆਂ ਜੀ, ਰਲ ਮਿਲ ਕੇ ਇੱਕ ਦੂਜੀ ਨੂੰ ਪੁੱਛ ਲਿਆ, ਦੀਦੀ ਆਹ ਕੰਮ ਕਰ ਲਈਏ, ਤੈਨੂੰ ਪੁੱਛ ਲਿਆ, ਭਾਬੀ ਆਹ ਕੰਮ ਕਰ ਲਈਏ, ਤੇ ਝੱਟ ਬੰਦਾ ਕੰਮ ਕਰਕੇ ਵਿਹਲਾ ਹੋ ਜਾਂਦਾ ਵਾ।
ਹਾਂਜੀ। ਕੋਈ ਗੱਲ ਨਹੀਂ ਅੰਮੀ, ਤੁਸੀਂ ਜਿੱਦਾਂ ਕਹਿੰਦੇ ਆ ਨਾ ਉਦਾਂ ਹੀ ਹੋਊਗਾ। ਮੰਮੀ ਉਹ ਤੋਂ ਵਿਚਾਰੀ ਮੈਨੂੰ ਕਹਿਣ ਦੀ ਸੀ ਕਿ ਮੇਰੀ ਭੈਣ ਹੈ ਨਹੀਂ ਆ, ਚੱਲ ਜੇ ਕਿਤੇ ਮੇਰੀ ਭੈਣ ਹੁੰਦੀ ਤੇ ਉਹਦੇ ਨਾਲ ਮੈਂ ਲੜਦੀ ਝਗੜਦੀ, ਕਿੰਨਾ ਹੁੰਦਾ ਵਾ ਆਪਸ ਵਿੱਚ ਭੈਣਾਂ ਦਾ। ਤੇ ਜਦੋਂ ਮੈਨੂੰ ਕਈ ਵਾਰ ਗੁੱਸਾ ਚੜ ਜਾਂਦਾ ਵਾ ਨਾ, ਤੇ ਮੈਂ ਤਾਂ ਗੁੱਸਾ ਕੱਢ ਲੈਂਦੀ ਆ ਵੀ ਚੱਲ ਤੁਹਾਨੂੰ ਭੈਣ ਸਮਝ ਕੇ। ਤੇ ਮੈਂ ਕਿਹਾ ਕੋਈ ਨਹੀਂ, ਫਿਰ ਕੀ ਆ, ਮੈਂ ਵੀ ਤੇਰੀ ਭੈਣਾਂ ਵਰਗੀ ਆ। ਭਰਜਾਈਆਂ ਜਿਹੜੀਆਂ ਭੈਣਾਂ ਹੀ ਹੁੰਦੀਆਂ ਵਾ ਜੇ ਬੰਦਾ ਬਣਾ ਕੇ ਰੱਖੇ ਤੇ। ਤੇ ਤਾਂ ਕਰਕੇ ਹਾਂ ਗੱਲਬਾਤ ਚੱਲਣ ਦੀ ਸੀ, ਤੇ ਨਾਲੇ ਚੱਲ ਇਹਨੇ ਨਾਲ ਕੰਮ ਹੋ ਜਾਂਦਾ ਤੇ ਨਾਲੇ ਗੱਲਾਂ ਬਾਤਾਂ ਹੋ ਗਈਆਂ।
ਚੱਲ ਵਧੀਆ ਗੱਲ ਵਾ ਪੁੱਤ, ਉਹਦਾ ਵੀ ਸੁਭਾਅ ਨਾ ਐਵੇਂ ਹੀ ਇਦਾਂ ਦਾ ਹੋ ਗਿਆ ਵਾ, ਪਹਿਲਾਂ ਤਾਂ ਨਹੀਂ ਇਦਾਂ ਦੀ ਹੈਗੀ, ਹੁਣ ਹੀ ਉਹਦਾ ਸੁਭਾਅ ਇਦਾਂ ਦਾ ਵਾ, ਪਤਾ ਨਹੀਂ ਕੀ ਗੱਲ ਕੀ ਸੋਚਦੀ ਰਹਿੰਦੀ ਆ। ਚੱਲ ਇਹ ਵੀ ਸ਼ੁਕਰ ਵਾ ਵੀ ਇੰਨੀ ਗੱਲ ਕਹਿਣ ਡਈ ਆ ਵੀ ਮੇਰੀ ਭੈਣ ਹੈ ਨਹੀਂ ਆ। ਚੱਲ ਦੋਵੇਂ ਜਾਣੀਆਂ ਨਾ ਭੈਣਾਂ ਭੈਣਾਂ ਬਣ ਕੇ ਰਹੋ, ਇਹਦੇ ਨਾਲ ਨਾ ਮੈਨੂੰ ਵੀ ਖੁਸ਼ੀ ਮਿਲਦੀ ਆ। ਜੇ ਤੁਸੀਂ ਹੱਸ ਖੇਡ ਕੇ ਰਹੋਗੀਆਂ ਤੇ ਘਰ ਵਿੱਚ ਬਰਕਤ ਪੈਂਦੀ ਆ।
ਹਾਂਜੀ ਮੰਮੀ, ਉਹ ਤੇ ਹੈ ਹੀ ਆ, ਕੋਈ ਗੱਲ ਨਹੀਂ ਆ, ਗਾਂਹ ਤੋਂ ਧਿਆਨ ਰੱਖਾਂਗੇ, ਇਕੱਠੀਆਂ ਹੀ ਰਵਾਂਗੇ ਰਲ ਮਿਲ ਕੇ।
ਚੱਲ ਠੀਕ ਆ, ਕਰ ਲਾ ਤੂੰ ਵੀ ਕੰਮ ਤੇ ਮੈਂ ਵੀ ਬਾਹਰ ਵੇਖ ਲਾਂ ਕੋਈ।
ਹਾਂਜੀ, ਚਲੋ ਠੀਕ ਆ।
ਚੱਲ ਵਧੀਆ ਵਾ, ਜੇ ਕਿਤੇ ਇਦਾਂ ਹੀ ਰਲ ਮਿਲ ਕੇ ਰਹਿਣ ਨਾ ਤੇ ਕਿੰਨਾ ਵਧੀਆ ਲੱਗੇ। ਫੇਰ ਤੇ ਘਰ ਦੇ ਵਿੱਚ ਕੋਈ ਗੱਲ ਹੋਵੇ ਹੀ ਨਾ। ਐਵੇਂ ਬੰਦਾ ਨਾ ਨਿੱਕੀ ਨਿੱਕੀ ਗੱਲ ਤੋਂ ਖਿਝ ਪੈਂਦਾ ਆ। ਤੇ ਚੱਲ ਜੇ ਬੰਦਾ ਇਦਾਂ ਇਕੱਠੇ ਹੋ ਕੇ ਰਹਿਣ ਤੇ ਚੱਲ ਉਹ ਮੈਨੂੰ ਆਪਣਾ ਦੁੱਖ ਦੱਸਣ, ਮੈਂ ਵੀ ਆਪਣੀ ਗੱਲਬਾਤ ਦੱਸਾਂ। ਹੁਣ ਮੈਨੂੰ ਉਹਨਾਂ ਨੂੰ ਫੋਨ ਕਰਨਾ ਪੈਂਦਾ ਮਗਰ ਵੀ ਆਹ ਘਰ 'ਚ ਗੱਲ ਹੋਈ ਹੈ ਚਾਹੇ ਕਿੱਦਾਂ ਵਾ। ਚੱਲ ਜੇ ਘਰ ਦੇ ਵਿੱਚ ਹੀ ਗੱਲ ਨਿਬੜ ਜੇ ਤੇ ਬਾਹਰ ਜ਼ਰੂਰ ਕਿਸੇ ਨੂੰ ਦੱਸਣੀ ਹੁੰਦੀ ਆ। ਨਾਲੇ ਉਹ ਵੀ ਵਿਚਾਰੇ ਡਿਊਟੀ ਤੇ ਹੁੰਦੇ ਆ, ਐਵੇਂ ਪਰੇਸ਼ਾਨੀ ਦੇਣੀ ਹੁੰਦੀ ਆ। ਚੱਲ ਕੋਈ ਨਹੀਂ, ਵਾਧੇ ਘਾਟੇ ਹੋ ਹੀ ਜਾਂਦੇ ਆ।
ਆਹ ਸਿਆਪਾ ਹੁਰੇ ਮੈਨੂੰ ਕਿੰਨਾ ਕੁ ਚਿਰ ਕਰਨਾ ਪੈਣਾ ਅਜੇ, ਇਹਨੇ ਗਲੋਂ ਲੱਥਣਾ ਹੀ ਨਹੀਂਗਾ। ਮੈਂ ਤਾਂ ਅੱਕ ਗਈ ਆ।
ਹੁਣ ਕੀ ਹੋ ਗਿਆ ਵਾ?
ਹੁਣ ਆ ਕੀ ਆ, ਆਹ ਜਿਹੜੇ ਚੋਚਲੇ ਜੇ ਆ ਨਾ, ਮੈਨੂੰ ਨਹੀਂ ਕਰਨੇ ਆਉਂਦੇ, ਨਾ ਮੈਂ ਕਦੀ ਕੀਤੇ ਆ। ਸੁਣੀ ਨਾ ਮੇਰੀ ਗੱਲ।
ਗੱਲ ਤੇ ਦੱਸ ਕੀ ਗੱਲ ਹੋਈ ਕੀ ਆ?
ਗੱਲ ਕੀ ਹੋਣੀ ਆ, ਕੰਮ ਕਰਨ ਡਈ ਸੀ ਤੇ ਕੁੜੀ ਨੂੰ ਮੈਂ ਕਿਹਾ, ਮੈਂ ਕਿਹਾ ਜਾ ਜਾ ਕੇ ਤੇ ਨਾਲ ਕਰਾ ਦੇ। ਕੁੜੀ ਵੀ ਸੜੂ ਸੜੂ ਕਰਦੀ ਆ। ਹੁਣ ਆਪਣੇ ਮਤਲਬ ਵਾਸਤੇ ਕਈ ਕੁਝ ਕਰਨਾ ਪੈਂਦਾ, ਗਧੇ ਨੂੰ ਬਾਪ ਕਹਿਣਾ ਪੈਂਦਾ ਵਾ, ਪਰ ਉਹ ਵੀ ਨਹੀਂ ਮੇਰੀ ਗੱਲ ਸਮਝਦੀ। ਮੈਂ ਖਰੇ ਕਿੰਨੇ ਕੁ ਪਾਪੜ ਵੇਲਣ ਡਈ ਆ ਵੀ ਚੱਲ ਸਾਡਾ ਕੰਮ ਜਿਹੜਾ ਨਾ ਸਿਰੇ ਲੱਗ ਜੇ, ਨਹੀਂ ਤੇ ਆਂਢ ਗੁਆਂਢ ਕੀ ਕਹੂਗਾ। ਪਰ ਮੇਰੇ ਟੱਬਰ ਨੂੰ ਤਾਂ ਸਮਝ ਹੀ ਨਹੀਂ ਆਉਂਦੀ, ਮੈਨੂੰ ਕੱਲੀ ਨੂੰ ਸ਼ਦੈਣ ਬਣਾਇਆ ਸਾਰਿਆਂ ਨੇ।
ਉਦੋਂ ਰਮਨ ਤੂੰ ਹੀ ਕਹਿੰਦੀ ਸੀ ਚਲੋ ਜਾ ਕੇ ਤੇ ਲੈ ਆਈਏ ਤੇ ਕੰਮ ਰੋਕ ਆ ਜਾਊਗਾ, ਗੱਡੀ ਆ ਜਾਊਗੀ ਤੇ ਫਿਰ ਵੇਖ ਲਾਂਗੇ ਕੀ ਕਰਨਾ ਇਹਦਾ। ਹੁਣ ਤੂੰ ਦੂਜੇ ਪਾਸੇ ਹੋ ਗਈ ਆ।
ਮੈਂ ਕਹਿੰਦੀ ਸੀ ਲੈ ਆਈਏ, ਤੁਸੀਂ ਪਿਓ ਪੁੱਤ ਨੇ ਤਾਂ ਮੈਨੂੰ ਵੱਢ ਵੱਢ ਖਾ ਲਿਆ ਸੀ ਵੀ ਚੱਲੀਏ ਤੇ ਲੈ ਆਈਏ, ਚੱਲੀਏ ਤੇ ਲੈ ਆਈਏ। ਪਤਾ ਨਹੀਂ ਉਹਨੇ ਗੱਡੀ ਤੇ ਚੜ ਕੇ ਹੀ ਆਉਣਾ ਸੀ ਨਵੀਂ ਤੇ ਖਰੇ। ਹੱਦ ਹੋ ਗਈ ਤੁਹਾਡੇ ਵਾਲੀ, ਜਦੋਂ ਕਿਸੇ ਪਾਸੇ ਗੱਲ ਨਹੀਂ ਨਾ ਲੱਗਦੀ, ਰਮਨ ਦਾ ਨਾਂ ਲਾ ਦਿਆ ਕਰੋ, ਤੂੰ ਕਹਿੰਦੀ ਸੀ।
ਤੇ ਹੁਣ ਉਹਨੂੰ ਕਿਹੜੇ ਖੂਹ 'ਚ ਧੱਕਾ ਦੇਣਾ ਵਾ? ਅਕਸਰ ਉਹਨੇ ਇੱਥੇ ਰਹਿਣਾ, ਉਹਨੇ ਕਿੱਥੇ ਜਾਣਾ?
ਆ ਰਹਿਣਾ ਤਾਂ ਇੱਥੇ ਆ। ਮੈਂ ਆਨੀ ਆ ਜੇ ਤਾਂ ਉਹਨਾਂ ਕੋਈ ਚੀਜ਼ ਦੇਣੀ ਤਾਂ ਵੀ ਠੀਕ ਆ, ਨਹੀਂ ਨਾ ਕੋਈ ਚੀਜ਼ ਦੇਣੀ ਫਿਰ ਅਸੀਂ ਆਪਣਾ ਵੱਤਰ ਵਾਹੁਣ ਵਾਲੇ ਬਣੀਏ ਫਿਰ।
ਉਹ ਚੱਲ ਹੌਸਲਾ ਕਰ, ਦੋ ਚਾਰ ਦਿਨ ਉਡੀਕ ਤੇ ਸਹੀ।
ਕਿੰਨਾ ਕੁ ਹੌਸਲਾ ਕਰਾਂ? ਕਦੋਂ ਦਾ ਤਾਂ ਹੌਸਲਾ ਕਰਨ ਡਈ ਆ, ਹੁਣ ਹੌਸਲਾ ਮੇਰਾ ਟੁੱਟ ਗਿਆ ਵਾ, ਮੇਰੇ ਕੋਲ ਨਹੀਂ ਨਾ ਹੌਸਲਾ ਹੁੰਦਾ।
ਉਹ ਮੇਰੀ ਹੋਈ ਸੀ ਮੁੰਡੇ ਨਾਲ ਗੱਲ, ਉਹ ਕਹਿੰਦਾ ਵੀ ਮੇਰੀ ਗੱਲਬਾਤ ਹੋਈ ਆ ਸਾਰੀ ਉਹਨਾਂ ਨਾਲ, ਹੌਸਲਾ ਤੇ ਕਰੋ, ਦੇ ਜਾਂਦੇ ਆ।
ਕਦੋਂ ਦੇਣੀ ਆ? ਜਦੋਂ ਇੱਕ ਅੱਧਾ ਜੀ ਚੜਾਈ ਕਰ ਗਿਆ।
ਤੂੰ ਤਾਂ ਐਵੇਂ ਆਪਣੀਆਂ ਮਰੀ ਜਾਂਦੀ ਆ।
ਆਹੋ, ਮੈਂ ਸ਼ਦੈਣ ਜੂ ਆ, ਆਪਣੀਆਂ ਤੇ ਮੈਂ ਮਾਰਨੀਆਂ ਹੀ ਆ।
ਅਜੇ ਤੇ ਲੈ ਕੇ ਆਇਆ ਨੂੰ ਕਿੰਨੇ ਕੁ ਦਿਨ ਹੋਏ ਆ, ਤੂੰ ਤਾਂ ਕਹਿੰਦੀ ਆ ਵੀ ਹੁਣੇ ਗੱਡੀ ਆ ਜੇ ਘਰ ਤੇ ਫੇਰ ਵਾ।
ਆ ਚੰਗਾ ਬਾਬਾ, ਤੁਹਾਡੇ ਨਾਲ ਤੇ ਨਾ ਸਰਸਰੀ ਬੰਦਾ ਗੱਲ ਵੀ ਨਹੀਂ ਕਰ ਸਕਦਾ। ਜਦੋਂ ਗੱਲ ਕਰਨੀ ਆ ਨਾ, ਮੇਰੇ ਵਿੱਚ ਹੀ ਕਸੂਰ ਕੱਢਣਾ। ਉਹ ਸਾਰਾ ਟੱਬਰ ਬੜਾ ਵਧੀਆ ਵਾ, ਠੀਕ ਠਾਕ ਵਾ।
ਲੜਾਈ ਤੂੰ ਕਰਦੀ ਆ, ਹੋਰ ਕੋਈ ਜੀ ਕਰਦਾ ਦੱਸ?
ਕਾਹਦੀ ਲੜਾਈ ਕਰਦੀ ਆ?
ਜਿਹਦੇ ਲਈ ਉਹਦੇ ਗਲ ਪੈ ਨਹੀਂ ਤੂੰ।
ਗੱਲ ਕਾਹਦਾ ਪੈਂਦੀ ਆ? ਜੇ ਗੱਡੀ ਆਊਗੀ ਸਾਰਿਆਂ ਨੇ ਬਹਿਣਾ ਵਾ, ਮੈਂ ਇਕੱਲੀ ਨੇ ਨਹੀਂ ਬਹਿ ਕੇ ਜਾਣਾ।